ਦੋਸਤੋ, ਮੇਰੀ ਮਿੰਨੀ ਕਹਾਣੀ ਦਾ ਨਾਂ ਹੈ ਪੈਂਡੂਲਮ। ਜਿਉਂਦੀ ਵਸਦੀ ਰਹਿ ਧੀਏ, ਰੱਬ ਸਭ ਨੂੰ ਇਹੋ ਜਿਹੀ ਨੂੰਹ ਦੇਵੇ। ਸਿਰ ਵਿੱਚ ਤੇਲ ਝੱਸਦੀ ਨੂੰਹ ਰਮਨ ਨੂੰ ਅਸੀਸਾਂ ਦਿੰਦੇ ਹੋਏ ਬਿਸ਼ਨੀ ਨੇ ਕਿਹਾ। ਸੱਸ ਵੱਲੋਂ ਫਾਰਗ ਹੋ ਕੇ ਰਮਨ ਨੇ ਰਸੋਈ ਦੀ ਸਾਫ਼ ਸਫਾਈ ਦਾ ਕੰਮ ਖਤਮ ਕਰਕੇ ਸੁੱਖ ਦਾ ਸਾਹ ਲਿਆ। ਭਾਬੀ, ਮੈਨੂੰ ਇੱਕ ਕੱਪ ਚਾਹ ਦਾ ਬਣਾ ਦਿਓ, ਮੈਂ ਕੱਲ੍ਹ ਦੇ ਪੇਪਰ ਦੀ ਤਿਆਰੀ ਰਾਤ ਤੱਕ ਜਾਗ ਕੇ ਕਰਨੀ ਹੈ, ਪ੍ਰਿਆ ਨੇ ਕਿਹਾ। ਹਾਂ ਹਾਂ, ਹੁਣੇ ਬਣਾ ਦਿੰਦੀ ਹਾਂ, ਰਮਨ ਨੇ ਕਿਹਾ। ਭਾਬੀ, ਪਲੀਜ਼ ਮੇਰੇ ਕੱਲ੍ਹ ਨੂੰ ਆਫਿਸ ਪਹਿਨਣ ਲਈ ਕੱਪੜੇ ਵੀ ਪ੍ਰੈਸ ਕਰ ਦੇਣਾ, ਮੈਂ ਆਪਣੇ ਪ੍ਰੋਜੈਕਟ ਲਈ ਜ਼ਰੂਰੀ ਪੇਪਰ ਤਿਆਰ ਕਰ ਰਿਹਾ ਹਾਂ, ਦਿਓਰ ਸੰਦੀਪ ਨੇ ਕਿਹਾ। ਰਮਨ ਨੇ ਘੜੀ ਵੱਲ ਵੇਖਿਆ, ਰਾਤ ਦੇ ਗਿਆਰਾਂ ਵੱਜ ਰਹੇ ਹਨ। ਸਵੇਰੇ ਚਾਰ ਵਜੇ ਉੱਠ ਕੇ ਸੱਸ ਸਹੁਰੇ ਦੀ ਸੇਵਾ ਸੰਭਾਲ, ਬੱਚਿਆਂ ਦੇ ਟਿਫਨ, ਸਕੂਲ ਦਾ ਹੋਮਵਰਕ, ਸਾਫ਼ ਸਫਾਈ, ਨੰਦ ਦਿਓਰ ਦੀਆਂ ਫਰਮਾਇਸ਼ਾਂ ਤੇ ਸਾਰਾ ਦਿਨ ਭੱਜ ਨੱਠ ਵਿੱਚ ਕਦੋਂ ਰਾਤ ਦੇ ਗਿਆਰਾਂ ਵੱਜ ਜਾਂਦੇ ਹਨ, ਮੈਨੂੰ ਪਤਾ ਹੀ ਨਹੀਂ ਲੱਗਦਾ, ਰਮਨ ਮੂੰਹ ਵਿੱਚ ਹੀ ਬੁੜਬੜਾਈ। ਕਮਰੇ ਵਿੱਚ ਜਾਂਦਿਆਂ ਹੀ ਪ੍ਰਦੀਪ ਦੀਆਂ ਗੱਲਾਂ ਸੁਣੋ ਕਿ ਤੂੰ ਤਾਂ ਸਾਰਾ ਦਿਨ ਵਿਹਲੇ ਰਹਿ ਕੇ ਗੁਜ਼ਾਰਦੀ ਐ, ਤੈਨੂੰ ਕੰਮ ਕਰਨ ਦਾ ਸਲੀਕਾ ਹੀ ਨਹੀਂ, ਜੋ ਰਾਤ ਨੂੰ ਗਿਆਰਾਂ ਵਜੇ ਤੱਕ ਕੰਮ ਲਟਕਾਈ ਰੱਖਦੀ ਐ। ਮੇਰੇ ਲਈ ਤਾਂ ਤੇਰੇ ਕੋਲ ਸਮਾਂ ਹੀ ਨਹੀਂ। ਕੱਪੜੇ ਪ੍ਰੈਸ ਕਰਕੇ ਫਟਾਫਟ ਉਹ ਕਮਰੇ ਵਿੱਚ ਗਈ ਤਾਂ ਪ੍ਰਦੀਪ ਗੁੱਸਾ ਵਿਖਾਉਂਦਾ ਬਿਨਾਂ ਕੁਝ ਬੋਲਿਆ ਸਿਰਹਾਣਾ ਚੁੱਕ ਕੇ ਕਮਰੇ ਤੋਂ ਬਾਹਰ ਹੋ ਗਿਆ। ਰਮਨ ਦੀ ਹਿੰਮਤ ਨਾ ਪਈ ਕਿ ਉਹ ਕੁਝ ਬੋਲੇ, ਕਿਉਂਕਿ ਰਾਤ ਦੇ ਸੰਨਾਟੇ ਵਿੱਚ ਉਸ ਦੇ ਬੋਲ ਪੂਰੇ ਘਰ ਵਿੱਚ ਗੂੰਜਦੇ। ਉਹ ਧੜੰਮ ਕਰਕੇ ਸਾਹ ਸਤਹੀਣ ਬੈੱਡ ਤੇ ਪੈ ਗਈ। ਸਾਹਮਣੇ ਲੱਗੀ ਦੀਵਾਰ ਘੜੀ ਵਿੱਚ ਉਸ ਨੂੰ ਲੱਗਿਆ ਜਿਵੇਂ ਪੈਂਡਲੂਮ ਦੀ ਥਾਂ ਤੇ ਉਹ ਲਟਕ ਰਹੀ ਹੋਵੇ ਤੇ ਘੜੀ ਦੀ ਟਿਕ ਟਿਕ ਤੇ ਝੂਲ ਰਹੀ ਹੋਵੇ। ਧੰਨਵਾਦ।